ਇਹ ਤਸਵੀਰਾਂ ਕਿਸਾਨ ਬਲਦੇਵ ਸਿੰਘ ਦੇ ਘਰ ਦੀਆਂ ਨੇ। Khanauri Border ਤੇ ਡਟੇ ਪਿੰਡ ਕਾਂਗਥਲਾ ਦੇ ਕਿਸਾਨ ਬਲਦੇਵ ਸਿੰਘ ਦੀ ਮੌਤ ਹੋ ਗਈ ਹੈ। ਦਿੱਲੀ ਕੂਚ ਦੌਰਾਨ ਅੱਥਰੂ ਗੈਸ ਦੇ ਗੋਲਿਆਂ ਨੇ ਉਹਨਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਾਇਆ। ਸਾਥੀ ਕਿਸਾਨਾਂ ਮੁਤਾਬਕ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਹੋ ਰਹੀ ਸੀ। ਹਸਪਤਾਲ ਭਰਤੀ ਕਰਵਾਉਣ ਬਾਅਦ ਵੀ ਸਿਹਤ 'ਚ ਕੋਈ ਸੁਧਾਰ ਨਹੀਂ ਹੋਇਆ। ਅਖੀਰ ਕਿਸਾਨ ਬਲਦੇਵ ਸਿੰਘ ਨੇ ਦਮ ਤੋੜ ਦਿੱਤਾ।
ਇਹ ਜੀ ਅੱਥਰੂ ਉੱਥੇ ਲੰਗਰ ਸੇਵਾ 'ਚ ਨਿੱਤ ਮੋਰਚੇ ਤੇ ਜਾਂਦੇ ਸੀਗੇ ਬਾਰਡਰ ਤੇ, ਤੇ ਉਹ ਅੱਥਰੂ 13 ਤਰੀਕ ਤੋਂ ਲਗਾਤਾਰ ਹੀ ਜਾਂਦੇ ਸੀ। ਉਸ ਦਿਨ ਜਿਹੜੀ ਗੈਸ ਦੇ ਗੋਲੇ ਗਾਲੇ ਸੁੱਟੇ ਨੇ, ਉਹ ਗੈਸ ਇਹਨਾਂ ਦੇ ਅੰਦਰ ਚੜ੍ਹੀ ਸੀਗੀ ਤੇ ਉਹਦੇ ਕਰਕੇ ਨਿੱਤ ਹੀ ਮਤਲਬ ਇਸ ਚੀਜ਼ ਦੀ ਮਤਲਬ ਤਕਲੀਫ ਮਹਿਸੂਸ ਕਰਦਾ ਸੀਗਾ। ਤੇ ਕੱਲ੍ਹ ਜਿਹੜਾ ਜ਼ਿਆਦਾ ਸਿਹਤ ਫਿਰ ਮੋਰਚੇ ਚਲੇ ਗਿਆ, ਠੀਕ ਠਾਕ ਘਰੋਂ ਗਿਆ, ਉੱਥੋਂ ਜ਼ਿਆਦਾ ਜ਼ਿਆਦਾ ਤਕਲੀਫ ਹੋਈ, ਘਰ ਆ ਕੇ ਕਹਿੰਦਾ ਮੈਨੂੰ ਤਕਲੀਫ ਹੁੰਦੀ ਆ, ਨਹਾਉਣ ਲੱਗਾ, ਪਤਾ ਨਹੀਂ ਉਸੇ ਟਾਈਮ ਮਤਲਬ ਡਿੱਗ ਪਿਆ। ਅਸੀਂ ਗੱਡੀ 'ਚ ਪਾ ਕੇ ਤੇ ਲੈ ਗਏ, ਖਨੌਰੀ ਵਾਲਿਆਂ ਜਵਾਬ ਦੇ ਦਿੱਤਾ, ਅਸੀਂ ਰਜਿੰਦਰਾ ਹਸਪੀਟਲ ਲੈ ਗਏ ਹਾਂ, ਉੱਥੇ ਐਡਮਿਟ ਕਰਾਇਆ ਜੀ ਤੇ ਰਾਤ ਨੂੰ 2:30 ਵਜੇ ਐਕਸਪਾਇਰ ਹੋ ਗਿਆ।
2:30 ਵਜੇ ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਡੈਥ 2:30 ਵਜੇ ਹੋਈ ਰਾਤ?
ਹਾਂ, 2:30 ਤਕਰੀਬਨ, ਹਾਂ ਜੀ, ਹਾਂ। ਉਹਨਾਂ ਦੀ ਮਿਸਿਸ ਸੀ ਉੱਥੇ ਤੇ ਨਾਲ ਉਹਨਾਂ 2:30 ਵਜੇ ਦੱਸਿਆ, 2:30 ਵਜੇ ਫੋਨ ਆਇਆ ਸਾਨੂੰ, ਥੋੜ੍ਹਾ ਜਿਹਾ ਲੇਟ ਦੱਸਿਆ ਨਾ। ਹਾਂਜੀ।
ਕਿਵੇਂ ਦੇਖਦੇ ਹੋ ਆਪਦਾ ਜੀਵਨ ਉਹਨਾਂ ਨੇ ਕਿਸਾਨੀ ਮੋਰਚੇ ਦੇ
ਹਾਂ ਜੀ, ਕਿਸਾਨੀ ਮੋਰਚਾ ਹੈ, ਕਿਸਾਨੀ ਮੋਰਚੇ 'ਚ, ਹਾਂ ਜੀ, ਬਹੁਤ ਸਰਗਰਮ ਸੀਗੇ ਕਿਸਾਨੀ ਇਹਨਾਂ ਬਸ ਇਹਨਾਂ ਬਹੁਤ ਜ਼ਿਆਦਾ।
ਬੀਕੇਯੂ ਕ੍ਰਾਂਤੀਕਾਰੀ ਦੇ ਵੀ ਆਗੂ ਰਹੇ ਸਨ?
ਹਾਂਜੀ, ਉਹਦੇ 'ਚ ਹੀ, ਹਾਂਜੀ, ਉਹਨਾਂ ਨੂੰ ਅਹੁਦਾ ਸੀ, ਉਹਦਾ ਅਹੁਦੇਦਾਰ ਸੀ।
ਜਦੋਂ ਦਿੱਲੀ ਮੋਰਚਾ ਲੱਗਾ ਰਿਹਾ ਉਹਦੇ
ਦਿੱਲੀ 'ਚ ਵੀ ਗਏ, ਹਾਂਜੀ।
ਮਤਲਬ ਉਹਨਾਂ ਦਾ ਕਾਫੀ ਮਤਲਬ ਲਾ ਲਓ ਕਿ ਕਿਸਾਨੀ ਲਹਿਰ ਦੇ ਨਾਲ ਕਾਫੀ ਲਗਾਅ ਹੈਗਾ ਸੀ ਉਹਨਾਂ ਦਾ। ਅਤੇ ਜਦੋਂ ਵੀ ਮਤਲਬ ਮੋਰਚਾ ਸ਼ੁਰੂ ਹੋਇਆ ਹੈਗਾ ਇਹ 13 ਤਰੀਕ ਦਾ ਜਿਹੜਾ ਪਿਛਲੇ ਮਹੀਨੇ ਤੋਂ, ਅਤੇ ਉਦੋਂ ਤੋਂ ਮਤਲਬ ਇਹ ਨਿਰੰਤਰ ਹੀ ਹਰ ਰੋਜ਼ ਲਾ ਲਓ ਕਿ ਇੱਥੋਂ ਮਤਲਬ ਲੰਗਰ ਦੀ ਸੇਵਾ ਜਿਹੜੀ ਹੈਗੀ ਹੈ, ਇੱਥੋਂ ਲੰਗਰ ਪਿੰਡ ਆਪਣੇ ਗੁਰਦੁਆਰਾ ਸਾਹਿਬ ਹੈਗੇ ਉੱਥੇ ਬਣਦਾ ਹੈਗਾ, ਅਤੇ ਉੱਥੋਂ ਲੈ ਕੇ ਹਰ ਰੋਜ਼ ਮਤਲਬ ਜਿਹੜਾ ਹੈਗਾ ਮੋਟਰਸਾਈਕਲ ਵਾਲੀ ਰੇਹੜੀ ਸੀ, ਉਹਦੇ ਉੱਤੇ ਮਤਲਬ ਉਹ ਲੈ ਕੇ ਹਰ ਰੋਜ਼ ਜਾਂਦੇ ਹੈਗੇ ਸੀ। ਅਤੇ ਬੜਾ ਹੀ ਮਤਲਬ ਸੇਵਾ ਭਾਵਨਾ ਵਾਲਾ ਕੰਮ ਹੈਗਾ। ਤੁਸੀਂ ਵੇਖੋ ਮਤਲਬ ਕਿ ਉਹ ਜਾਂਦੇ ਹੈਗੇ ਕਿ ਮਤਲਬ ਉਹਨਾਂ ਨੂੰ ਭੁੱਖਿਆਂ ਨੂੰ ਇੱਕ ਤਰੀਕੇ ਨਾਲ ਲੰਗਰ ਛਕਾ ਰਹੇ ਹੈਗੇ ਉੱਥੇ ਹੈਂ। ਅਤੇ ਜਿਹੜੇ ਆਪਾਂ ਕਿਸਾਨ ਵੀ ਆ, ਆਪਾਂ ਵੀ ਅੰਨ ਹੀ ਪੈਦਾ ਕਰ ਰਹੇ ਹੈਗੇ ਉਹਨਾਂ ਵਾਸਤੇ ਹੈਂ। ਅਤੇ ਪਰ ਉਹੀ ਲਾ ਲਓ ਕਿ ਸਰਕਾਰ ਦੀਆਂ ਲਾ ਲਓ ਕਿ ਨੀਤੀਆਂ ਹੈਗੀਆਂ ਇਹੋ ਜਿਹੀਆਂ ਕਿ ਉਹ ਜਿਹੜੀਆਂ ਉਹਨਾਂ, ਹਾਂਜੀ, ਮਤਲਬ ਇਹ ਲਾ ਲਓ ਕਿ ਕੱਲ੍ਹ ਤਾਂ ਮਤਲਬ ਠੀਕ ਠਾਕ ਸੀ ਉਹ ਸਵੇਰੇ ਜਦੋਂ ਇੱਥੋਂ ਘਰੋਂ ਗਏ ਹੈਗੇ, ਅਤੇ ਉੱਥੇ ਹੀ ਲਾ ਲਓ ਕਿ ਅਜੇ ਵੀ ਤੁਹਾਨੂੰ ਸਰਕਾਰ ਤਾਂ ਕਹਿੰਦੀ ਹੈ ਕਿ ਸਾਰਾ ਕੁਝ ਬੰਦ ਹੋ ਗਿਆ, ਪਰ ਹਜੇ ਵੀ ਉੱਥੇ ਉਹੀ ਚੱਲ ਰਿਹਾ ਹੈਗਾ, ਮਤਲਬ ਤਸ਼ੱਦਦ ਉਵੇਂ ਹੀ ਹੈਗਾ। ਅਤੇ ਉਹ ਜਿਵੇਂ ਅੱਥਰੂ ਗੈਸ ਦੇ ਗੋਲੇ ਚੱਲਦੇ ਹੈਗੇ ਉੱਥੇ, ਅਤੇ ਉਹਦੇ ਕਰਕੇ ਉਹਨਾਂ ਦਾ ਮਤਲਬ ਸਾਹ ਦੀ ਪ੍ਰੋਬਲਮ ਆਈ ਹੈਗੀ ਉਹਨਾਂ ਨੂੰ ਉੱਥੇ, ਸਾਹ ਜਿਹਾ ਗੁੰਮ ਹੋਏਗਾ, ਸਿਹਤ ਕਾਫੀ ਡਾਊਨ ਹੋ ਗਈ ਹੈਗੀ। ਅਤੇ ਉਹਨਾਂ ਨੂੰ ਫਿਰ ਇੱਥੇ ਨੇੜੇ ਆਪਣੇ ਖਨੌਰੀ ਦੇ ਵਿੱਚ ਮਤਲਬ ਮਹਿਤਾ ਹਸਪਤਾਲ ਹੈਗਾ, ਉੱਥੇ ਇੱਕ ਵਾਰ ਲੈ ਕੇ ਗਏ। ਉਹਨਾਂ ਨੇ ਚੈੱਕ ਕੀਤਾ ਉਹਨਾਂ ਨੇ, ਅਤੇ ਉਹਨਾਂ ਨੇ ECG ਵਗੈਰਾ ਕੀਤੀ ਅਤੇ ਉਹਨਾਂ ਨੇ ਕਿਹਾ ਮਤਲਬ ਜਵਾਬ ਦੇ ਦਿੱਤਾ। ਉਹਨਾਂ ਨੇ ਕਿਹਾ ਨਹੀਂ, ਤੁਸੀਂ ਇਹਨਾਂ ਨੂੰ ਮਤਲਬ ਅੱਗੇ ਲੈ ਜਾਓ ਵੱਡੇ ਹਸਪੀਟਲ ਦੇ ਵਿੱਚ। ਅਤੇ ਫਿਰ ਪਟਿਆਲੇ ਰਜਿੰਦਰਾ ਹਸਪੀਟਲ ਦੇ ਵਿੱਚ ਫਿਰ ਉਹਨਾਂ ਨੂੰ ਲੈ ਕੇ ਗਏ ਹੈਗੇ ਕੱਲ੍ਹ ਸ਼ਾਮੀ। ਅਤੇ ਲਾ ਲਓ ਕਿ ਰਾਤ ਨੂੰ 2-2:30 ਕੁ ਵਜੇ ਜਿਹੜਾ ਹੈਗਾ ਉਹਨਾਂ ਨੂੰ ਮਤਲਬ ਡੈਡ ਡਿਕਲੇਅਰ ਕਰ ਦਿੱਤਾ ਹੈਗਾ ਉਹਨਾਂ ਨੇ ਮਤਲਬ ਉੱਥੇ। ਅਤੇ ਬੜਾ ਹੀ ਮਤਲਬ ਲਾ ਲਓ ਕਿ ਸਾਨੂੰ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ। ਸਾਨੂੰ ਆਪ ਜਦੋਂ ਪਤਾ ਲੱਗਿਆ ਹੈਗਾ ਕਿ ਮਤਲਬ ਅਸੀਂ ਅੰਦਰੋਂ ਹਿੱਲ ਗਏ ਹੈਗੇ ਆ। ਕੋਈ ਤੁਸੀਂ ਆਹ ਵੇਖੋ, ਜੇ ਘਰ ਵੇਖੋ ਤੇ ਇੱਕ ਮੁੰਡਾ ਇਕੱਲਾ ਹੈਗਾ ਵਿਚਾਰਾ ਹੈ, ਕੋਈ ਜ਼ਿਆਦਾ ਉਹਦੀ ਵੀ ਉਮਰ ਨਹੀਂ ਹੈਗੀ। ਉਹਨੂੰ ਪਿੱਛੇ ਹੁਣ ਵਿਆਹ ਨੂੰ ਲਾ ਲਓ ਕਿ 2 ਕੁ ਸਾਲ ਹੀ ਹੋਏ ਹੈਗੇ ਅਜੇ ਵਿਆਹ ਨੂੰ। ਉਹ ਵਿਚਾਰਾ ਅਜੇ ਕੰਮ ਸੰਭਾਲਦਾ ਹੀ ਪਿਆ ਹੈਗਾ ਇੱਕ ਤਰੀਕੇ ਦੇ ਨਾਲ ਹੈ। ਅਤੇ ਤੁਹਾਨੂੰ ਵੀ ਪਤਾ ਹੈਗਾ ਕਿ ਮਤਲਬ ਕੋਈ ਜ਼ਿਆਦਾ ਉਹਨਾਂ ਦੀ ਏਜ ਵੀ ਨਹੀਂ ਸੀ ਹੈਗੀ, ਮਤਲਬ 65 ਕੁ ਸਾਲ ਦੀ ਉਮਰ।
ਆਰਥਿਕ ਤੌਰ ਤੇ ਕੀ ਆਪਾਂ ਕਹਿ ਦਈਏ ਸਥਿਤੀ ਕਿਵੇਂ ਹੈ ਨਾ?
ਹਾਂ, ਮਤਲਬ ਬਹੁਤ ਜ਼ਿਆਦਾ ਠੀਕ ਨਹੀਂ ਹੈ, ਮਤਲਬ ਕਿ ਆਪਾਂ ਕਿ ਬਹੁਤ ਜ਼ਿਆਦਾ ਸਹੀ ਹੋਏ, ਕਿਉਂਕਿ ਤੁਹਾਨੂੰ ਵੀ ਪਤਾ ਹੈਗਾ ਕਿ ਜਿਹੜੇ ਕਿਸਾਨ ਹੁਣ ਜਾ ਕੇ ਉੱਥੇ ਬੈਠੇ ਆ, ਕੋਈ ਬਹੁਤ ਜ਼ਿਆਦਾ ਵੱਡੇ ਏਕੜਾਂ ਲਈ ਨਹੀਂ ਹੈਗੇ ਉਹ, ਮਤਲਬ ਵੱਧ ਤੋਂ ਵੱਧ 3-4 ਕਿੱਲੇ ਵਾਲੇ ਜਿਹੜੇ ਹੈਗੇ ਕਿਸਾਨ ਹੈਗੇ ਆ। ਅਤੇ ਉਹ ਵੀ ਤੁਸੀਂ ਸਮਝ ਹੀ ਸਕਦੇ ਹੋ ਕਿ ਉਹਨਾਂ ਦੀ ਫਿਰ ਕਿਵੇਂ ਦੀ ਹਾਲਤ ਹੋਏਗੀ। ਅਤੇ ਇਸ ਕਰਕੇ ਮਤਲਬ ਕਿ ਕਾਫੀ ਜ਼ਿਆਦਾ ਦੁੱਖ ਹੋਇਆ ਹੈਗਾ ਕਿ ਮਤਲਬ ਸਰਕਾਰ ਨੂੰ ਕੁਛ ਕਰਨਾ ਚਾਹੀਦਾ ਇਸ ਚੀਜ਼ ਵਾਸਤੇ।